ਚੀਲਾ ਸਾਹਿਬ, ਹੁਣ ਜਿਹੜੀ ਖਬਰ ਵੱਡੀ ਸਾਹਮਣੇ ਆ ਰਹੀ ਹੈ ਇੱਕ, ਕਹਿੰਦੇ ਵੀ ਹੁਣ ਘਨੌਰ ਹਲਕੇ ਤੋਂ ਜਿਹੜੇ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਮਦਨ ਲਾਲ ਜਲਾਲਪੁਰ, ਉਹਨਾਂ ਦੀ ਜਿਹੜੀ ਚੁੱਪੀ ਹੈ ਨਾ, ਉਹ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਪਟਿਆਲਾ ਦੀ ਲੋਕ ਸਭਾ ਸੀਟ ਦੀ ਸਿਆਸਤ 'ਚ ਨਵੀਂ ਉਹਨੇ ਚੁੱਪੀ ਨੇ ਚਰਚਾ ਛੇੜਤੀ ਹੈ ਕਿ ਹਲਕੇ 'ਚ ਇਹ ਵੀ ਜਿਹੜੀ ਸਿਆਸੀ ਚਰਚਾਵਾਂ ਚੱਲਦੀਆਂ ਨੇ ਕਿ ਉਹ ਕਾਂਗਰਸ ਨੂੰ ਅਲਵਿਦਾ ਕਹਿ ਸਕਦੇ ਨੇ। ਕੋਈ ਕਹਿੰਦਾ ਕਿ ਉਹ ਬੀਜੇਪੀ ਵੱਲ ਜਾ ਰਹੇ ਨੇ, ਕੋਈ ਕਹਿੰਦਾ ਸ਼੍ਰੋਮਣੀ akali dal ਵੱਲ ਜਾ ਰਹੇ ਨੇ। ਅਸਲ ਦੇ ਵਿੱਚ ਸੱਚਾਈ ਹੈ ਕੀ? ਕੀ ਸੱਚੀ ਮਦਨ ਲਾਲ ਜਲਾਲਪੁਰ ਕਾਂਗਰਸ ਨੂੰ ਅਲਵਿਦਾ ਕਹਿਣ ਵਾਲੇ ਨੇ ਜਾਂ ਫਿਰ ਇਹ ਅਫਵਾਹਾਂ ਨੇ ਜੀ? ਸੱਚਾਈ ਕੀ ਹੈ ਜੀ?
ਮਨਦੀਪ ਜੀ, ਜਿਹੜਾ ਅੱਜ ਦਾ ਮਾਹੌਲ ਹੈ, ਭਾਵੇਂ ਪੰਜਾਬ ਦਾ ਦੇਖ ਲਓ, ਭਾਵੇਂ ਦੇਸ਼ ਦਾ ਦੇਖ ਲਓ, ਜਦੋਂ ਕੋਈ ਰਾਜਨੀਤਿਕ ਆਗੂ ਇੱਕ ਦਿਨ ਲਈ ਵੀ ਆਪਣੇ ਖੇਤਰ 'ਚੋਂ ਕਿਤੇ ਨਜ਼ਰ ਨਹੀਂ ਆਉਂਦਾ ਤਾਂ ਲੋਕਾਂ ਨੂੰ ਤੁਰੰਤ ਇਵੇਂ ਲੱਗਣ ਲੱਗ ਜਾਂਦਾ ਕਿ ਹੋ ਸਕਦਾ ਇਹ ਕਿਸੇ ਦੂਜੀ ਪਾਰਟੀ ਦਾ ਰਾਹ ਨਾ ਤਲਾਸ਼ ਰਿਹਾ ਹੋਵੇ, ਹੋ ਸਕਦਾ ਦੂਜੀ ਪਾਰਟੀ ਦੇ ਕਿਸੇ ਵੱਡੇ ਆਗੂ ਨੂੰ ਮਿਲਣ ਨਾ ਗਿਆ ਹੋਇਆ ਹੋਵੇ।
ਜੀ। ਹੂੰ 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 ਬਿਲਕੁਲ। ਹੂੰ
ਸੋ ਇਸ ਤਰ੍ਹਾਂ ਹੀ, ਕਿਉਂਕਿ ਜਿਹੜੇ ਮਦਨ ਲਾਲ ਜਲਾਲਪੁਰ ਨੇ ਪਿਛਲੇ ਲਗਭਗ 5-6 ਦਿਨਾਂ ਤੋਂ ਉਹਨਾਂ ਦੀ ਕੋਈ ਸਰਗਰਮੀ ਨਹੀਂ ਆਪਣੇ ਹਲਕੇ ਘਨੌਰ 'ਚ, ਤੇ ਦੱਸਿਆ ਜਾ ਰਿਹਾ ਵੀ ਸ਼ਾਇਦ ਕਿਤੇ ਉਹ ਪੰਜਾਬ ਤੋਂ ਵੀ ਬਾਹਰ ਨੇ।
ਹੂੰ ਹੂੰ
ਤੇ ਜਦੋਂ ਚੋਣਾਂ ਦੇ ਦਿਨ ਹੋਣ
ਜੀ।
ਤੇ ਪਾਰਟੀ ਦਾ ਉਮੀਦਵਾਰ ਵੀ ਐਲਾਨਿਆ ਜਾ ਚੁੱਕਾ ਹੋਵੇ, ਪਾਰਟੀਆਂ ਨੇ ਚੋਣ ਸਰਗਰਮੀਆਂ ਵੀ ਆਰੰਭ ਕਰ ਦਿੱਤੀਆਂ ਹੋਣ, ਉਦੋਂ ਫਿਰ ਜਦੋਂ ਇਹ ਅਜਿਹੇ ਦੌਰ ਵਿੱਚ ਹਲਕਾ ਇੰਚਾਰਜ ਹੋਵੇ ਠੇਕੇਦਾਰ ਮਦਨ ਲਾਲ ਘਨੌਰ, ਸਾਬਕਾ ਵਿਧਾਇਕ ਹੋਵੇ, ਤੇ ਫਿਰ ਉਦੋਂ ਜਦੋਂ ਨਜ਼ਰ ਨਹੀਂ ਆਉਂਦਾ ਹੋਵੇ ਲੋਕਾਂ ਨੂੰ, ਤਾਂ ਇਹ ਕੁਦਰਤੀ ਤੌਰ ਤੇ ਇਹ ਕਿਆਸ ਰਾਈਆਂ ਉੱਠਣੀਆਂ ਸੁਭਾਵਿਕ ਨੇ।
ਹੂੰ ਹੂੰ ਹੂੰ
ਮਨਦੀਪ ਜੀ, ਇਹ ਕਿਆਸ ਰਾਈਆਂ ਦੀ ਜੇ ਆਪਾਂ ਇਹਨੂੰ ਦੇਖੀਏ ਵਿਸਥਾਰ ਨਾਲ, ਤਾਂ ਇਹ ਉਸ ਦਿਨ ਆਰੰਭ ਹੋ ਗਿਆ ਸੀ ਜਿਸ ਦਿਨ ਠੇਕੇਦਾਰ ਮਦਨ ਲਾਲ ਘਨੌਰ ਜਿਹੜੀ 20 ਤਰੀਕ ਨੂੰ ਇੱਕ ਰੈਲੀ ਹੋਈ ਸੀ, ਤੁਹਾਨੂੰ ਯਾਦ ਹੋਵੇਗਾ, ਰਾਜਪੁਰੇ ਜਿਹੜੀ ਟਕਸਾਲੀ ਕਾਂਗਰਸੀਆਂ ਨੇ ਕੀਤੀ ਸੀ ਡਾਕਟਰ ਧਰਮਵੀਰ ਗਾਂਧੀ ਦੀ ਟਿਕਟ ਦੇਣ ਦੇ ਵਿਰੋਧ 'ਚ, ਤੇ ਉਹਦੇ 'ਚ ਜਿਹੜੇ punjab congress ਦੇ ਪ੍ਰਧਾਨ ਅਮਰਿੰਦਰ ਸਿੰਘ raja warring ਵੀ ਆਏ ਸੀ, ਲਾਲ ਸਿੰਘ ਤੇ ਹਰਦਿਆਲ ਸਿੰਘ ਕੰਬੋਜ ਉਹਨਾਂ ਉਸ ਰੈਲੀ ਦੇ ਪ੍ਰਮੁੱਖ ਸਮਰਥਕ ਸੀ, ਆਯੋਜਕ ਸੀ ਰੈਲੀ ਨੂੰ ਕਰਨ ਵਾਲੇ।
ਹੂੰ ਬਿਲ ਹੂੰ ਹੂੰ ਹੂੰ
ਤੇ ਤੁਹਾਨੂੰ ਇਹ ਕੋਈ ਭੁੱਲਿਆ ਹੋਇਆ ਨਹੀਂ ਕਿਸੇ ਤੋਂ ਕਿ ਜਿਹੜੇ ਮਦਨ ਲਾਲ ਤੇ ਹਰਦਿਆਲ ਸਿੰਘ ਕੰਬੋਜ ਨੇ ਕੁੜਮ ਨੇ ਆਪਸ 'ਚ, ਤੇ ਹਰਦਿਆਲ ਸਿੰਘ ਕੰਬੋਜ ਨੇ ਰੈਲੀ ਰੱਖੀ ਹੋਵੇ ਤੇ ਉਹਦਾ ਕੁੜਮ ਉਸ ਰੈਲੀ 'ਚ ਨਾ ਪਹੁੰਚਿਆ ਹੋਵੇ, ਫਿਰ ਚਰਚਾ ਤਾਂ ਹੋਣੀ ਸੀ ਨਾ ਜੀ।
ਹੂੰ ਹੂੰ ਬਿਲਕੁਲ।
ਤੇ ਲਗਾਤਾਰ ਫਿਰ ਦੂਜੇ ਪਾਸੇ ਜਿਹੜੀ ਜੇ ਉਹਦੇ akali dal ਨਾਲ ਚਰਚਾ ਚੱਲਦੀ ਹੈ ਤਾਂ akali dal ਨਾਲ ਵੀ ਪੁਰਾਣੀ ਸਾਂਝ ਨਿਕਲ ਜਾਂਦੀ ਹੈ ਮਦਨ ਲਾਲ ਦੀ, ਜਦੋਂ ਉਹਨਾਂ ਨੇ 2007 ਤੋਂ 2012 'ਚ ਆਜ਼ਾਦ ਤੌਰ 'ਤੇ ਇੱਥੋਂ ਵਿਧਾਇਕ ਬਣੇ ਸੀ, akali dal ਦੀ ਸਰਕਾਰ ਸੀ।
ਹੂੰ ਹੂੰ ਹੂੰ।
ਉਦੋਂ ਬਹੁਤ ਨਜ਼ਦੀਕੀ ਸੰਬੰਧ ਰਹੇ ਨੇ, akali dal 'ਚ ਸ਼ਾਮਲ ਹੋਣ ਦਾ ਵੀ ਐਲਾਨ ਕਰਤਿਆ ਸੀ ਇੱਕ ਵਾਰੀ ਉਹਨਾਂ ਨੇ। ਚਰਨਜੀਤ ਚੰਨੀ ਜਿਹੜੇ ਚਮਕੌਰ ਸਾਹਿਬ ਤੋਂ ਵਿਧਾਇਕ ਰਹੇ, ਉਹ ਵੀ ਆਜ਼ਾਦ ਜਿੱਤੇ ਹੋਏ ਸੀ।
ਹੂੰ।
ਦੋਵੇਂ ਆਜ਼ਾਦ ਵਿਧਾਇਕ ਸੀ। ਦੋਵਾਂ ਨੇ ਲਗਭਗ ਵਿਧਾਨ ਸਭਾ ਦੀ ਹਰ ਜਿਹੜੀ ਕਾਰਗੁਜ਼ਾਰੀ ਸੀ ਉਹਦੇ 'ਚ akali dal ਦੇ ਹੱਕ 'ਚ ਵੋਟ ਪਾਉਂਦੇ ਰਹੇ ਨੇ ਤੇ akali dal 'ਚ ਇਹਨਾਂ ਨੇ ਸ਼ਮੂਲੀਅਤ ਕਰ ਲਈ ਸੀ ਇੱਕ ਵਾਰ, ਭਾਵੇਂ ਥੋੜੇ ਦਿਨ ਹੀ ਰਹੀ, ਵਾਪਸ ਆ ਗਏ ਸੀ ਫੇਰ ਦੁਬਾਰਾ।
ਜੀ।
ਪਰ ਇਸ ਕਰਕੇ akali dal ਨਾਲ ਉਹਨਾਂ ਦੀ ਨੇੜਤਾ ਕੋਈ ਇਹ ਨਹੀਂ ਹੈ ਵੀ ਨਾ ਹੋਵੇ, ਜੱਗ ਜ਼ਾਹਿਰ ਹੈ।
ਹੂੰ।
ਇਸ ਕਰਕੇ ਲੋਕਾਂ ਨੂੰ ਲੱਗਦਾ ਹੋਊਗਾ ਵੀ ਸ਼ਾਇਦ ਫੇਰ akali dal ਦਾ ਪੱਲਾ ਫੜ ਸਕਦੇ ਨੇ।
ਹੂੰ।
ਤੇ ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਬੀਜੇਪੀ 'ਚ ਜਾ ਸਕਦੇ ਨੇ, ਤੇ ਲੋਕਾਂ ਦੀ ਉਹ ਵੀ ਗੱਲ ਇੱਕ ਕਿਸਮ ਦਾ ਤਰਕ ਤਾਂ ਹੈਗਾ ਨਾ ਜੀ ਕਿ ਮਦਨ ਲਾਲ ਜਲਾਲਪੁਰ ਜਿਹੜੀ ਬੀਜੇਪੀ ਦੀ ਉਮੀਦਵਾਰ ਹੈ ਮਹਾਰਾਣੀ ਪ੍ਰਨੀਤ ਕੌਰ ਪਟਿਆਲਾ ਲੋਕ ਸਭਾ ਹਲਕੇ ਦੇ, ਉਹਦੇ ਕਿੰਨੇ ਨੇੜੇ ਰਹੇ ਨੇ।
ਜੀ। ਹੂੰ। ਹੂੰ।
ਤੁਹਾਨੂੰ ਯਾਦ ਹੋਵੇਗਾ ਕਿ ਅੜ ਅੜ ਕੇ ਟਿਕਟ ਦਵਾਉਂਦੀ ਰਹੀ ਹੈ ਮਹਾਰਾਣੀ ਪ੍ਰਨੀਤ ਕੌਰ ਘਨੌਰ ਹਲਕੇ ਤੋਂ।
ਹੂੰ, ਬਿਲਕੁਲ।
ਇੱਕ ਵਾਰ ਤਾਂ ਵੀਰ ਦਵਿੰਦਰ ਸਿੰਘ ਨੂੰ ਇੱਥੇ ਭੇਜਤਿਆ ਸੀ ਕੈਪਟਨ ਅਮਰਿੰਦਰ ਸਿੰਘ ਨੇ ਕਿ ਤੁਸੀਂ ਜਾ ਕੇ ਘਨੌਰ ਹਲਕੇ 'ਚ ਤਿਆਰੀ ਕਰੋ, ਤੇ ਉਦੋਂ ਮਹਾਰਾਣੀ ਪ੍ਰਨੀਤ ਕੌਰ ਨੇ ਹਲਕੇ 'ਚ ਵੱਡਾ ਇਕੱਠ ਕਰਕੇ ਆ ਕੇ ਐਲਾਨ ਕਰਤਿਆ ਸੀ ਕਿ ਇੱਥੋਂ ਟਿਕਟ ਮਦਨ ਲਾਲ ਘਨੌਰ ਜਲਾਲਪੁਰ ਨੂੰ ਹੀ ਮਿਲੇਗੀ, ਘਨੌਰ ਹਲਕੇ ਦੀ, ਕਿਸੇ ਹੋਰ ਨੂੰ ਨਹੀਂ ਮਿਲੇਗੀ।
ਜੀ। ਹੂੰ। ਬਿਲਕੁਲ।
ਐਨ ਡਟ ਕੇ ਉਹ ਪਹਿਰਾ ਦਿੰਦੇ ਰਹੇ।
ਹੂੰ।
ਸਵਰਗਵਾਸੀ ਵੀਰ ਦਵਿੰਦਰ ਦੀ ਜਿਹੜੀ ਦੂਰੀ ਮਹਾਰਾਣੀ ਨਾਲ ਇਸੇ ਕਰਕੇ ਹੋਈ ਸੀ ਫਿਰ ਉਸ ਤੋਂ ਬਾਅਦ 'ਚ।
ਜੀ।
ਸੋ ਇਹ ਜਿਹੜੀਆਂ ਚਰਚਾਵਾਂ ਦਾ ਬਾਜ਼ਾਰ ਹੈ ਇਸ ਵੇਲੇ ਗਰਮ ਹੋਣਾ ਕੁਦਰਤੀ ਸੀ, ਪਰ ਜਿਹੜੀ ਆਪਾਂ ਨੂੰ ਸਮਝ ਆ ਰਹੀ ਹੈ ਜਾਂ ਜਿੰਨੀ ਕੁ ਤੁਸੀਂ ਪੁਆਧ ਟੀਵੀ ਵਾਲਿਆਂ ਨੇ ਵੀ ਗੱਲ ਕੀਤੀ ਹੋਊਗੀ, ਮੈਨੂੰ ਲੱਗਦਾ ਠੇਕੇਦਾਰ ਮਦਨ ਲਾਲ ਨਾਲ, ਮਨਦੀਪ ਜੀ, ਇਹ ਕਿਆਸ ਰਾਈਆਂ ਨੇ ਤੇ ਅਫਵਾਹਾਂ ਹੀ ਹੋਣਗੀਆਂ ਜਿੱਥੇ ਤੱਕ ਹੈ, ਕਿਉਂਕਿ ਦੇਖੋ ਜਿਹੜੇ ਠੇਕੇਦਾਰ ਮਦਨ ਲਾਲ ਜਲਾਲਪੁਰ ਨੇ ਉਹ ਨਾ ਤਾਂ ਲੋਕ ਸਭਾ ਚੋਣ ਦੀ ਟਿਕਟ ਮੰਗ ਰਹੇ ਸੀ ਤੇ ਨਾ ਹੀ ਹਾਲੇ ਵਿਧਾਨ ਸਭਾ ਦੀ ਕੋਈ ਟਿਕਟ ਵਾਲਾ ਕੋਈ ਰੌਲਾ ਹੈ ਵੀ ਉਹਨਾਂ ਨੂੰ ਕੋਈ ਦੂਜੀ ਪਾਰਟੀ ਟਿਕਟ ਦੇ ਦੂਗੀ।
ਹੂੰ। ਜੀ। ਹੂੰ। ਹੂੰ।
ਜੇ ਤਾਂ ਉਹ ਟਿਕਟ ਦੇ ਖੁਦ ਦਾਅਵੇਦਾਰ ਹੁੰਦੇ
ਬਿਲਕੁਲ। ਹੂੰ।
ਤਾਂ ਲੋਕ ਸਭਾ ਚੋਣਾਂ 'ਚ, ਫਿਰ ਤਾਂ ਇਹ ਇਹਨਾਂ ਅਫਵਾਹਾਂ ਦੀ ਜਿਹੜੀ ਦਲੀਲ ਹੈ, ਜਿਹੜੀ ਤਰਕ ਹੈ, ਉਹ ਸੱਚ ਹੋ ਜਾਣਾ ਸੀ ਜਾਂ ਹੋ ਸਕਦਾ ਸੀ, ਜਾਂ ਮੰਨ ਵੀ ਸਕਦੇ ਸੀ ਆਪਾਂ ਕਿ ਭਾਈ ਹੋ ਸਕਦਾ ਵੀ ਇਹ ਜਿਹੜੇ ਉਹ ਛੱਡ ਦੇਣ ਪਾਰਟੀ ਨੂੰ, ਮਦਨ ਲਾਲ ਜਲਾਲਪੁਰ ਕੋਈ ਦੂਜਾ ਰਾਹ ਤਲਾਸ਼ ਲੈਣ।
ਜੀ। ਹੂੰ।
ਪਰ ਹੁਣ ਜਦੋਂ ਕਿ ਇਹ ਹੈ ਵੀ ਕੋਈ ਉਹਨਾਂ ਨੇ ਟਿਕਟ ਮੰਗੀ ਉਹ ਨਹੀਂ, ਨਾ ਹੀ ਉਹ ਲੋਕ ਸਭਾ ਦੇ ਉਮੀਦਵਾਰ ਨੇ, ਅਜਿਹੀ ਸਥਿਤੀ 'ਚ ਕਿਉਂ ਛੱਡ ਕੇ ਜਾਣਗੇ ਪਾਰਟੀ ਨੂੰ ਜੀ?
ਜੀ। ਹੂੰ, ਬਿਲਕੁਲ।
ਸੋ ਇਹ ਸਾਰੀਆਂ ਅਫਵਾਹਾਂ ਹੀ ਨੇ ਮਨਦੀਪ ਜੀ, ਉਹ ਕਿਸੇ ਪਾਰਟੀ ਨੂੰ ਛੱਡ ਕੇ ਮੈਨੂੰ ਨਹੀਂ ਲੱਗਦਾ ਜਾਣਗੇ।
ਹੂੰ।
ਉਹਨਾਂ ਨੇ ਸਪਸ਼ਟ ਵੀ ਕਰਤਿਆ ਸੀ ਜਦੋਂ ਰੈਲੀ 'ਚ ਨਹੀਂ ਆਏ ਸੀ ਤਾਂ ਦੂਜੇ ਦਿਨ ਮੀਡੀਆ 'ਚ ਕਾਫੀ ਖਬਰਾਂ ਪ੍ਰਕਾਸ਼ਿਤ ਹੋਈਆਂ ਸੀ ਵੀ ਕਿਉਂ ਗੈਰ ਹਾਜ਼ਰ ਰਹੇ ਹੋ, ਕਿਤੇ ਪਾਰਟੀ ਬਦਲ ਸਕਦੇ ਨੇ।
ਹੂੰ। ਹੂੰ।
ਪਰ ਜਦੋਂ ਉਹਨਾਂ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਕਿਸੇ ਨਿੱਜੀ ਕੰਮ ਲਈ ਹੈਦਰਾਬਾਦ ਜਾ ਰਿਹਾ, ਮੈਂ 24 ਜਾਂ 25 ਤਰੀਕ ਨੂੰ ਮੈਂ ਵਾਪਸ ਆ ਜਾਵਾਂਗਾ।
ਤੇ ਮੈਂ ਕਾਂਗਰਸ ਦਾ ਸੱਚਾ ਸਿਪਾਹੀ ਹਾਂ, ਡਾਕਟਰ ਧਰਮਵੀਰ ਗਾਂਧੀ ਲਈ ਕੰਮ ਕਰਾਂਗਾ। ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਸੀ ਕਿ ਮੈਂ ਰੈਲੀ 'ਚ ਇਸ ਕਰਕੇ ਨਹੀਂ ਗਿਆ ਕਿ ਜਿਹੜੀ ਰੈਲੀ ਸੀ ਉੱਥੇ ਹਾਈ ਕਮਾਂਡ ਦੇ ਵਿਰੋਧ 'ਚ ਗੱਲਾਂ ਹੋਣੀਆਂ ਸੀ ਤੇ ਮੈਥੋਂ ਉਹ ਸਹਿਣ ਨਹੀਂ ਕਰ ਹੋਣੀਆਂ ਸੀ।
ਬਿਲਕੁਲ।
ਉਹਨਾਂ ਨੇ ਗੱਲ ਕਹੀ ਹੈ ਜੀ ਵੀ ਪਾਰਟੀ ਨੇ, ਹਾਈ ਕਮਾਂਡ ਨੇ ਜਿਸ ਨੂੰ ਟਿਕਟ ਦਿੱਤੀ ਹੈ, ਮੈਂ ਉਹਦੇ ਨਾਲ ਚੱਲਾਂਗਾ, ਉਹਦਾ ਕੋਈ ਵਿਰੋਧ ਨਹੀਂ ਕਰਾਂਗਾ।
ਬਿਲਕੁਲ।
ਸੋ ਮੈਨੂੰ ਲੱਗਦਾ ਵੀ ਉਹ ਅੱਜ ਕੱਲ੍ਹ 'ਚ ਵਾਪਸ ਆ ਕੇ ਆਪਣੇ ਜਿੱਥੇ ਸਾਰੀਆਂ ਜਿਹੜੀਆਂ ਅਫਵਾਹਾਂ ਹਲਕੇ 'ਚ ਚੱਲ ਰਹੀਆਂ ਨੇ ਕਿ ਉਹ ਪਾਰਟੀ ਬਦਲ ਲੈਣਗੇ, ਪਾਰਟੀ ਛੱਡ ਦੇਣਗੇ, ਕਿਸੇ ਹੋਰ ਕਮਲ ਦਾ ਫੁੱਲ ਜਾਂ ਤੱਕੜੀ 'ਚ ਤੁਲ ਜਾਣਗੇ, ਉਹ ਸਾਰੀਆਂ ਅਫਵਾਹਾਂ ਜਦੋਂ ਆਪ ਆ ਜਾਣਗੇ, ਮੈਨੂੰ ਲੱਗਦਾ ਉਹ ਸਾਰੀਆਂ ਅਫਵਾਹਾਂ ਨੂੰ ਖੁਦ ਨਿੱਜੀ ਤੌਰ 'ਤੇ ਵੀ ਆ ਕੇ ਜ਼ਰੂਰ ਰੱਦ ਕਰਨਗੇ। ਤੇ ਅਗਲੇ ਦਿਨਾਂ 'ਚ ਇਹ ਵੀ ਲਗਭਗ ਤੈਅ ਹੈ ਕਿ ਉਹ ਪਾਰਟੀ ਦੇ ਉਮੀਦਵਾਰ ਦੇ ਹੱਕ 'ਚ ਘਨੌਰ ਹਲਕੇ ਤੋਂ ਡਟ ਕੇ ਉਹਨਾਂ ਦੀ ਕਮਾਨ ਸੰਭਾਲ ਕੇ ਉਹਨਾਂ ਦੇ ਹੱਕ 'ਚ ਪ੍ਰਚਾਰ ਕਰਨਗੇ।
ਬਿਲਕੁਲ ਜੀ, ਕਿ ਜਲਾਲ ਸਾਹਿਬ ਜਦੋਂ ਗੱਲਬਾਤ ਹੋਈ ਤਾਂ ਉਹਨਾਂ ਨੇ ਪਾਰਟੀ ਪੰਜਾਬ ਦੇ ਉੱਤੇ ਚੀਮਾ ਸਾਹਿਬ ਇਹ ਗੱਲ ਕਹੀ ਸੀ, ਕਹਿੰਦੇ ਮੈਂ ਪਾਰਟੀ ਦਾ ਸਿਪਾਹੀ ਹਾਂ, ਕਹਿੰਦੇ ਵਫਾਦਾਰ, ਕਹਿੰਦੇ ਵੀ ਜਿਹੜੇ 9 ਹਲਕੇ ਨੇ ਲੋਕ ਸਭਾ ਵਿਧਾਨ ਜਿਹੜੇ ਪਟਿਆਲਾ ਦੇ ਅਧੀਨ ਆਉਂਦੇ ਨੇ, ਜਿਹੜੀ ਸਾਡੀ ਵੋਟ ਹੈ, ਕਹਿੰਦੇ ਅਸੀਂ ਸਾਰੇ ਇਕੱਲੇ ਘਨੌਰ ਦੇ ਵਿੱਚ ਨਹੀਂ, ਸਾਰੇ 9 ਹਲਕਿਆਂ ਦੇ ਵਿੱਚ ਕਹਿੰਦੇ ਅਸੀਂ ਪਾਰਟੀ ਨੂੰ ਜਿਤਾਉਣ ਦੇ ਵਾਸਤੇ ਪੂਰਾ ਜ਼ੋਰ ਅਜਮਾਈ ਕਰਾਂਗੇ। ਕਹਿੰਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਘਨੌਰ ਦੇ ਵਿੱਚ ਉਹਨਾਂ ਨੇ ਸਿਆਸੀ ਸਰਗਰਮੀਆਂ ਸ਼ੁਰੂ ਕਰ ਦੇਣੀਆਂ ਨੇ ਕਾਂਗਰਸ ਦੇ ਵੱਲੋਂ।
ਜੀ ਮਨਦੀਪ ਜੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਜਿਹੜੀ ਕੰਬੋਜ ਬਰਾਦਰੀ ਹੈ ਪਟਿਆਲਾ ਲੋਕ ਸਭਾ ਹਲਕੇ 'ਚ, ਉਹਦਾ ਬਹੁਤ ਵੱਡਾ, ਭਾਵੇਂ ਤੁਸੀਂ ਰਾਜਪੁਰਾ ਹਲਕਾ ਦੇਖ ਲਓ, ਸਮਾਣਾ ਸ਼ੁਤਰਾਣਾ ਦੇਖ ਲਓ, ਡਕਾਲਾ ਦੇਖ ਲਓ ਤੇ ਘਨੌਰ ਹਲਕਾ ਦੇਖ ਲਓ, ਸਾਰੇ ਹਲਕੇ 'ਚ ਕੰਬੋਜ ਬਰਾਦਰੀ ਦਾ ਕਾਫੀ ਵੱਡਾ ਆਧਾਰ ਹੈ।
ਘਨੌਰ ਜੀ।
ਤੇ ਇਸ ਬਰਾਦਰੀ 'ਚ ਜਿਹੜੀ ਠੇਕੇਦਾਰ ਮਦਨ ਲਾਲ ਜਲਾਲਪੁਰ ਦੀਆਂ ਬਹੁਤ ਸਾਰੀਆਂ ਰਿਸ਼ਤੇਦਾਰੀਆਂ ਨੇ, ਉਹਨਾਂ ਦੀ ਨਜ਼ਦੀਕੀ ਸਾਂਝ ਹੈ। ਉਹਨਾਂ ਦੀ ਗੱਲ ਦਰੁਸਤ ਹੈ ਕਿ ਉਹ ਕਾਫੀ ਉਹਨਾਂ ਦੇ ਜਿਹੜੇ ਸਾਰੇ ਹਲਕਿਆਂ 'ਚ ਉਹਨਾਂ ਦੀ ਸਹਿਚਾਰ ਹੈ, ਉਹ ਜ਼ਰੂਰ ਆਪਣਾ ਜਿੰਨੀ ਕੁ ਉਹਨਾਂ ਦੀ ਸਾਂਝ ਹੈਗੀ ਹਲਕੇ 'ਚ, ਆਪਣੀ ਪਾਰਟੀ ਲਈ ਉਹ ਕੰਮ ਕਰਨਗੇ ਜ਼ਰੂਰ।